ਮੇਰੀ ਇੱਕ ਬੇਨਤੀ ਹੈ, ਮੇਰੇ 'ਚ ਇੱਕ ਪ੍ਰੋਬਲਮ ਹੈ। ਆ ਮੇਰਾ ਕੁੜਤਾ ਕਿਵੇਂ ਹੈ ਵੇਖ ਲਓ, ਆ ਮੇਰਾ ਕੁੜਤੇ ਦਾ ਕੀ ਹਾਲ ਹੈ। ਪਰ ਮੈਨੂੰ ਕਈ ਬੰਦੇ ਜਿਹੜੇ ਜ਼ਿਮੀਂਦਾਰ ਆ, ਉਹ ਆਪਦੇ ਜ਼ਿਮੀਂਦਾਰਾਂ ਦੀ ਭਰਾ ਦੀ ਲੜਾਈ ਨਹੀਂ ਲੜਨਾ ਚਾਹੁੰਦੇ, ਕੇਵਲ ਕੁੜਤੇ ਪਜਾਮੇ ਪਿੱਛੇ। ਬਹਿ ਜਾਓ ਪਹਿਲਾਂ ਤਾਂ ਸਾਰੇ ਜਣੇ। ਬਾਊ ਜੀ, ਜਦੋਂ ਆ ਹੀ ਗਏ ਹੋ ਤੁਸੀਂ, ਤਿੰਨ ਵਾਰੀ ਬੈਠ ਉੱਠ ਕੇ ਬੈਠੇ ਕਰ ਲਈ, ਮੈਨੂੰ ਵੇਖ ਕੇ ਬਹਿ ਜਾਂਦੇ ਹੋ, ਮੁੜ ਕੇ ਖੜਾ ਹੋ ਜਾਂਦੇ ਹੋ। ਚੌਂਕੜੀ ਮਾਰੋ, ਚੌਂਕੜੀ। ਜੇ ਭਗਤ ਸਿੰਘ ਤੁਹਾਡੀ ਤਰ੍ਹਾਂ ਸੋਚਦਾ ਤਾਂ ਅੱਜ ਦੇਸ਼ ਆਜ਼ਾਦ ਨਹੀਂ ਹੋਣਾ ਸੀ। ਤੇਈ ਸਾਲਾਂ ਦੀ ਉਮਰ 'ਚ ਫਾਂਸੀ ਦਾ ਫੰਦਾ ਚੁੰਮਿਆ ਤੇ ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਦਿੱਤਾ। ਉਹਦੀ ਮਾਂ ਦੇ ਸੁਪਨੇ ਸਨ, ਉਹ ਮੁੱਖ ਮੰਤਰੀ, ਸਰਪੰਚ ਤੇ ਪ੍ਰਧਾਨ ਨਹੀਂ ਬਣਨਾ ਚਾਹੁੰਦਾ ਸੀ। ਉਹਨੇ ਇਸ ਦੇਸ਼ ਦੀ ਖਾਤਰ ਤੇਈ ਸਾਲਾਂ ਦੀ ਉਮਰ 'ਚ ਫਾਂਸੀ ਦਾ ਫੰਦਾ ਚੁੰਮਿਆ। ਕਰਤਾਰ ਸਿੰਘ ਸਰਾਭਾ, ਅੱਜ ਸਰਾਭੇ ਦੇ ਲੋਕ ਆਏ ਐ, ਦਾਖੇ ਦੇ ਲੋਕ ਆਏ ਐ, ਪਰ ਕਦੇ ਕਦੇ ਮੈਨੂੰ ਲੱਗਦਾ ਮੀਂਹ ਤੋਂ ਡਰਦੇ ਆ ਵੀ ਸਾਡਾ ਕੁੜਤਾ ਨਾ ਗੰਦਾ ਹੋ ਜੇ, ਛਤਰੀਆਂ ਲਈ ਫਿਰਦੇ ਆ। ਯਾਰ, ਜੱਟ ਦਾ ਪੁੱਤ ਕੀ ਜਿਹੜਾ ਛਤਰੀ ਲੈ ਕੇ ਫਿਰੇ। ਮੇਰੀ ਤੁਹਾਨੂੰ ਬੇਨਤੀ ਹੈ, ਉੱਨੀ ਸਾਲ ਦਾ ਕਰਤਾਰ ਸਿੰਘ ਸਰਾਭਾ ਜਿਹਨੇ ਆਪਣੇ ਪੰਜਾਬ ਦੇ ਲੋਕਾਂ ਲਈ, ਇਸ ਦੇਸ਼ ਦੇ ਲੋਕਾਂ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ, ਤੇ ਅੱਜ ਅਸੀਂ ਉਹਦੇ ਵਾਰਸ ਹਾਂ। ਅੱਜ ਉਹਦੇ ਵਾਰਸ ਮੀਂਹ ਤੇ ਕੁੜਤਾ ਗਿੱਲਾ ਹੋਣ ਤੋਂ ਡਰਦੇ ਐ। ਆਪਣੇ ਅੰਦਰ ਝਾਤੀ ਮਾਰੋ ਓਏ ਪੰਜਾਬ ਦੇ ਸੂਰਬੀਰ ਯੋਧਿਓ, ਆਪਣੇ ਅੰਦਰ ਟਾਈਗਰ ਝਾਤੀ ਮਾਰ ਤੇ ਕੁੜਤਾ ਪਜਾਮਾ ਗੰਦਾ ਕਰਕੇ ਥੱਲੇ ਬੈਠ ਚੌਕੜੀ ਮਾਰ ਕੇ, ਜੇ ਕਿਸਾਨ ਦੀ ਮਦਦ ਵਾਸਤੇ ਆਏ ਤੇ ਨਹੀਂ ਨਹੀਂ ਮੈਨੂੰ ਲੱਗਦਾ ਸਾਨੂੰ ਸਾਡੀ ਮਾਂ, ਜ਼ਮੀਨ ਸਾਡੀ ਮਾਂ ਹੈ। ਕੀ ਕਹੇ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹ ਮਾਤਾ ਸਾਡੀ ਮਾਂ ਤੇ ਪਵਨ ਨੂੰ ਗੁਰੂ ਕਿਹਾ ਗਿਆ ਹੈ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤਾਂ ਮੰਨਦੇ ਹੋ, ਲੇਕਿਨ ਉਹਦੀਆਂ ਜਿਹੜੀਆਂ ਗੱਲਾਂ ਕਹੀਏ ਸਾਨੂੰ ਉਹਦੇ ਤੇ ਅਮਲ ਕਰਨਾ ਪੈਣਾ। ਸੋ ਮੇਰੀ ਪਹਿਲਾਂ ਬੇਨਤੀ ਹੈ ਤੁਹਾਨੂੰ, ਓਏ ਊਧਮ ਸਿੰਘ ਦੇ ਵਾਰਸੋ, ਇੱਕ ਪੱਤਰਕਾਰਾਂ ਨੂੰ ਬੇਨਤੀ ਹੈ, ਮੇਰੇ ਭਰਾਵਾਂ ਨੂੰ, ਬਾਹਰ ਆ ਸਾਈਡ ਤੇ ਆ ਜਾਓ, ਤੁਹਾਡੀ ਸਾਨੂੰ ਬੜੀ ਲੋੜ ਹੈ। ਜੇ ਕਿਸੇ ਨੂੰ ਕੁਝ ਕਿਹਾ ਜਾਵੇ ਤਾਂ ਹੱਥ ਜੋੜ ਕੇ ਮਾਫੀ ਹੈ, ਲੇਕਿਨ ਅੱਜ ਅਸੀਂ ਆਪਣੀ ਮਾਂ ਦੀ ਲੜਾਈ ਲੜਨ ਵਾਸਤੇ ਆਏ। ਥੋੜਾ ਜਿਹਾ ਅਗਰ ਜਨਤਾ ਨਾਲ ਸੰਪਰਕ ਨਹੀਂ ਹੋਏਗਾ ਤੇ ਗੱਲ ਨਹੀਂ ਬਣੇਗੀ। ਭਾਈ ਜੀ, ਮਾੜਾ ਜਿਹਾ ਥੋੜਾ ਜਿਹਾ ਪਿੱਛੇ। ਸੋ ਊਧਮ ਸਿੰਘ ਦੇ ਵਾਰਸੋ, ਲਾਲਾ ਲਾਜਪਤ ਰਾਏ ਦੇ ਵਾਰਸੋ, ਓਏ ਮੰਗਲ ਪਾਂਡੇ ਦੇ ਵਾਰਸੋ, ਤੁਹਾਨੂੰ ਡਟੇ ਰਹਿਣਾ ਚਾਹੀਦਾ ਹੈ। ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਭੁਚਾਲ ਆਵੇ, ਅੱਜ ਦੀਆਂ ਸਰਕਾਰਾਂ ਇਸੇ ਕਰਕੇ ਧੱਕਾ ਕਰਦੀਆਂ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਭਗਤ ਸਿੰਘ ਦੇ ਵਾਰਸ ਇਹ ਭਿੱਜ ਨਹੀਂ ਸਕਦੇ, ਇਹ ਕੱਪੜੇ ਗੰਦੇ ਨਹੀਂ ਕਰ ਸਕਦੇ। ਇਸ ਕਰਕੇ ਸਾਡੇ ਨਾਲ ਅਤਿਆਚਾਰ ਕਰਦੀਆਂ ਸਰਕਾਰਾਂ। ਜਿੱਦੇ ਸਰਕਾਰਾਂ ਨੂੰ, ਹੁਕਮਰਾਨਾਂ ਨੂੰ ਇਹ ਪਤਾ ਲੱਗ ਜਾਏਗਾ ਇਹ ਮਰ ਵੀ ਸਕਦੇ ਐ, ਫੇਰ ਕੋਈ ਸਰਕਾਰ, ਕੋਈ ਸਰਕਾਰ ਕਿਸੇ ਵਿਅਕਤੀ ਨਾਲ, ਕੋਈ ਜ਼ਾਲਮ ਮੁੱਖ ਮੰਤਰੀ ਕਿੱਡੇ ਤੋਂ ਕਿੱਡਾ ਵੱਡਾ ਹੋ ਜਾਏ, ਫੇਰ ਸਾਨੂੰ ਝੁਕਾ ਨਹੀਂ ਸਕਦੀ। ਔਰ ਜਿਹੜੇ ਪੰਜਾਬੀ ਹੈ, ਪੰਜਾਬੀ ਇਸ ਗੱਲ ਵਾਸਤੇ ਮੰਨੇ ਗਏ ਹੈ, ਇਹ ਮਰ ਜਾਣਗੇ ਲੇਕਿਨ ਆਪਦਾ ਸਿਦਕ ਨਹੀਂ ਛੱਡਾਂਗੇ। ਲਓ, ਹੱਥ ਖੜੇ ਕਰਕੇ ਇਹ ਯਕੀਨ ਦਿਵਾਓ ਕਿ ਜਿੰਨਾ ਚਿਰ ਧਰਨਾ ਚੱਲੇਗਾ, ਜਿੰਨਾ ਚਿਰ ਧਰਨਾ ਚੱਲੇਗਾ, ਕੋਈ ਵਿਅਕਤੀ ਉੱਠੇਗਾ ਨਹੀਂ। ਤੇ ਇਹ ਯਕੀਨ ਦਿਵਾਓ, ਖਾਓ ਆਪਣੀ ਮਾਂ ਦੀ ਸਹੁੰ, ਆਪਣੀ ਆਵਾਜ਼ ਚੋਂ ਉੱਚੀ ਆਵਾਜ਼ ਦੇ ਵਿੱਚ ਨਾਰਾ ਲਾਉਣਾ ਹੈ। ਜੇ ਤੁਸੀਂ ਸੱਚੇ ਸਮਰਥਕ ਹੋ, ਜੇ ਤੁਹਾਨੂੰ ਰੱਬ ਨਾਲ ਪਿਆਰ ਹੈ, ਜੇ ਪੰਜਾਬ ਦੇ ਕਿਸਾਨ ਨਾਲ ਪਿਆਰ ਹੈ, ਜਿਹੜਾ ਪੱਗ ਗਿੱਲੀ ਹੋਣ ਤੋਂ ਡਰਦਾ ਹੈ ਉਹ ਕਿਸਾਨ ਨਹੀਂ ਹੈ, ਉਹ ਧੋਖੇਬਾਜ਼ ਹੈ। ਜਿਹੜਾ ਕੱਪੜੇ ਗਿੱਲੇ ਹੋਣ ਤੋਂ ਡਰਦਾ ਹੈ ਉਹ ਕਿਸਾਨ ਨਹੀਂ ਹੈ। ਕਿਸਾਨ ਉਹ ਜਿਹੜਾ ਚਾਹੇ ਖੂਨ ਸਾਰੇ ਦਾ ਸਾਰਾ ਚਲਾ ਜਾਵੇ ਲੇਕਿਨ ਸੀ ਨਾ ਕਰੇ। ਹੁਣ ਨਾਰੇ ਪੰਜ, ਉਸ ਤੋਂ ਬਾਅਦ ਮੈਂ ਇੱਥੇ ਮੀਂਹ 'ਚ ਬੈਠੂੰਗਾ ਤੇ ਤੁਸੀਂ ਨਾਰਾ, ਨਾਰੇ ਦਾ ਜਵਾਬ ਨਾਰੇ ਚ ਦੇਣਾ। ਦਸ ਕੁ ਬੰਦੇ, ਦਸ ਕੁ ਬੰਦੇ ਬਾਹਰ ਖੜਦੇ, ਕੋਈ ਗੱਲ ਹੈ ਯਾਰ? ਨਾਰੇ ਦਾ ਜਵਾਬ ਤੇ ਹੱਥ ਹੱਥ ਦੋਵੇਂ ਖੜੇ ਕਰਕੇ ਦੇਣੇ। ਸਾਡੀ ਜਮੀਨ ਸਾਡੀ ਜਮੀਨ ਆ।
ਸਾਡੀ ਮਾਂ, ਸਾਡੀ ਮਾਂ।
ਅਗਲਿਆਂ ਨੂੰ ਕੀ ਹੋਇਆ ਬਈ ਜਿਹੜੇ ਗੁਰਕੀਰਤ ਜੀ ਤੁਹਾਡੇ ਅੱਗੇ ਬੈਠੇ ਇੰਨਾ ਬੋਲਣ ਤੇ ਵੀ ਯਾਰ।
ਆ ਸਾਰੇ ਹੱਥ ਖੜੇ ਕਰੋ ਯਾਰ। ਜੰਗੀ ਜੀ,
ਸਾਡੀ ਜਮੀਨ ਸਾਡੀ ਜਮੀਨ ਧੱਕੇਸ਼ਾਹੀ ਬੰਦ,
ਸਾਡੀ ਮਾਂ, ਸਾਡੀ ਮਾਂ, ਨਹੀਂ ਚੱਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਪੰਜਾਬ ਸਰਕਾਰ,
ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁੱਖ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁੱਖ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਧੱਕੇ ਨਾਲ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੀ ਜਮੀਨ ਤੁਸੀਂ ਕਹਿਣਾ ਸਾਡੀ ਮਾਂ।
ਸਾਡੀ ਮਾਂ।
ਸਾਡੀ ਜਮੀਨ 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 ਧੱਕੇਸ਼ਾਹੀ ਨਹੀਂ ਚਲੇਗੀ।
ਸਾਡੀ ਮਾਂ। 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 ਸਾਡੀ ਮਾਂ।
ਜੀ ਗੁਰਕੀਰਤ ਜੀ, ਆਪ ਬਹਿ ਜਾਓ ਬਈ, ਪਿੱਛੇ ਹੋ ਜਾ ਮੇਰੇ ਨੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਸਰਪੰਚ ਬੈਠ ਬਈ।
ਦੇਖੋ, ਸਾਡੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਵਿਸ਼ਾਲ ਰੋਸ ਧਰਨਾ ਲੱਗ ਰਿਹਾ ਹੈ। ਮੈਂ ਪਹਿਲਾਂ ਤਾਂ ਪੂਰੇ ਜ਼ਿਲ੍ਹੇ ਲੁਧਿਆਣੇ ਦੇ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਹਾਲੇ ਵੀ ਕਈ ਹਲਕਿਆਂ ਦੇ ਵਿੱਚੋਂ ਵਰਕਰ ਜਿਹੜੇ ਨੇ ਉਹ ਪਹੁੰਚ ਰਹੇ ਨੇ। ਆ ਤੁਹਾਡਾ ਵਿਸ਼ਾਲ ਇਕੱਠ ਜਿਹੜਾ ਇਹ ਗੱਲ ਸਾਫ਼ ਕਰਦਾ ਕਿ ਸਰਕਾਰ ਜਿਹੜੀ ਨਾਦਰਸ਼ਾਹੀ ਫੈਸਲਾ ਕਰ ਰਹੀ ਹੈ, ਉਹਨੂੰ ਵਾਪਸ ਲੈਣਾ ਪਏਗਾ। ਔਰ ਪੰਜਾਬ ਭਰ ਦੇ ਵਿੱਚੋਂ ਸਾਡੇ ਲੀਡਰ ਸਾਹਿਬਾਨ, ਸਾਡੇ ਵਰਕਰ ਸਾਥੀ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਇੱਕ ਮਿੰਟ ਭਾਈ, ਸ਼ਾਂਤੀ ਬਣਾਈ ਰੱਖੋ। ਸੋ ਮੈਂ ਬੇਨਤੀ ਕਰਦਾ ਸਰਦਾਰ ਸਿਮਰ ਸਿੰਘ ਬੈਂਸ ਸਾਹਿਬ ਨੂੰ, ਜਿਹੜੇ ਕਿ ਜੁਝਾਰੂ ਆਗੂ ਨੇ, ਕਿ ਉਹ ਆਪਣੀ ਗੱਲ ਰੱਖਣ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ। ਇਹ ਕੀ ਹੋਇਆ? ਭੰਡ ਮੋਇਆ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਸਾਡੀ ਜ਼ਮੀਨ, ਸਾਡੀ ਜ਼ਮੀਨ। ਬੜੀ ਮਿਹਰਬਾਨੀ ਦੋਸਤੋ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਸਤਿਕਾਰਯੋਗ, ਆਜੋ ਡਾਬਰ ਸਾਹਿਬ, ਇੱਥੇ ਆਜੋ। ਸਭ ਤੋਂ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ, ਲੁਧਿਆਣਾ ਦੇ ਮੈਂਬਰ ਪਾਰਲੀਮੈਂਟ, ਐਨਰਜੈਟਿਕ ਨੌਜਵਾਨ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਧੰਨਵਾਦੀ ਹਾਂ। ਧੰਨਵਾਦੀ ਹਾਂ ਸਤਿਕਾਰਯੋਗ ਰੰਧਾਵਾ ਸਾਹਿਬ, ਛੋਟੇ ਵੀਰ ਗੁਰਕੀਰਤ ਕੋਟਲੀ ਜੀ ਦਾ, ਸਾਡੇ ਸ਼ਹਿਰ ਦੇ ਪ੍ਰਧਾਨ ਸੰਜੇ ਤਲਵਾਰ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ, ਸਖਤ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ ਸੁਨੇਹੇ ਲਾਉਣ ਵਾਸਤੇ, ਪ੍ਰਬੰਧ ਕਰਨ ਵਾਸਤੇ, ਕਿਉਂਕਿ ਆਪਣੀ ਮਾਂ ਨੂੰ ਪਿਆਰ ਕਰਨ ਵਾਲੇ ਸਾਡੇ ਦੋਸਤ ਆ। ਧੰਨਵਾਦ ਕਰਦਾ ਸਿਰ ਝੁਕਾ ਕੇ ਦਿਲ ਦੀਆਂ ਗਹਿਰਾਈਆਂ ਚੋਂ ਆਏ ਹੋਏ ਕਾਂਗਰਸ ਦੇ ਸਮੂਹ ਵੀਰ ਤੇ ਭੈਣਾਂ ਵਰਕਰਾਂ ਦਾ, ਲੀਡਰਾਂ ਦਾ, ਜਿਨ੍ਹਾਂ ਨੇ ਮੀਂਹ ਦੀ ਪਰਵਾਹ ਨਾ ਕਰਦੇ ਹੋਏ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਦੇਸ਼ ਦੇਣ ਵਾਸਤੇ ਕਿ ਅਸੀਂ ਸਮੇਂ ਦੀ ਹਕੂਮਤ ਤੋਂ ਡਰਨ ਵਾਲੇ ਨਹੀਂ, ਅਸੀਂ ਆਪਣੀ ਮਾਂ ਮਿੱਟੀ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਆਜ਼ਾਦ ਕਰਾਉਣ ਵਾਲੇ ਪੰਜਾਬੀ ਯੋਧੇ ਹਾਂ। ਸੋ ਦੋਸਤੋ, ਇਹ ਲੜਾਈ ਇਕੱਲੀ ਕਿਸਾਨ ਦੀ ਨਹੀਂ, ਇਹ ਖੇਤ ਮਜ਼ਦੂਰ ਦੀ ਨਹੀਂ, ਇਹ ਹੋਂਦ ਦੀ ਲੜਾਈ ਹੈ। ਹੋਂਦ ਕੀ ਆ ਪੰਜਾਬ ਤੇ ਪੰਜਾਬੀਆਂ ਦੀ? ਹੋਂਦ ਆ ਖੇਤੀ। ਪੂਰੀ ਦੁਨੀਆ ਦੇ ਉੱਤੇ ਝਾਤ ਮਾਰ ਕੇ ਦੇਖੀਏ ਤੇ ਸਭ ਤੋਂ ਉੱਤਮ ਜਰਖੇਜ਼ ਧਰਤੀ ਕੁਦਰਤ ਨੇ ਪੰਜਾਬ ਦੇ ਪੱਲੇ ਪਾਈ ਹੈ। ਤੇ ਅੱਜ ਜੇ ਖੇਤੀ ਨਾ ਰਹੀ, ਖੇਤ ਨਾ ਰਹੇ, ਤੇ ਫਿਰ ਦੋਸਤੋ ਪੰਜਾਬ ਤੇ ਤੁਹਾਡੀ ਹੋਂਦ ਨੂੰ ਖਤਰਾ ਹੈ। ਤੇ ਅੱਜ ਹੋਂਦ ਦੀ ਲੜਾਈ ਲੜਨ ਵਾਸਤੇ ਇਕੱਠੇ ਹੋਏ ਆ। ਅੱਜ ਹੋਂਦ ਨੂੰ ਬਚਾਉਣ ਵਾਸਤੇ ਇਸ ਲੋਟੂ ਸਰਕਾਰ ਦੀ ਨੀਤੀ ਦੇ ਵਿਰੁੱਧ ਲੈਂਡ ਪੂਲਿੰਗ ਨੀਤੀ ਦਾ ਜਨਾਜ਼ਾ ਕੱਢਣ ਵਾਸਤੇ ਇਕੱਠੇ ਹੋਏ ਆ। ਸੋ ਮੈਂ ਦੱਸਣਾ ਚਾਹੁੰਦਾ ਰੰਧਾਵਾ ਸਾਹਿਬ, ਇਹ ਰੰਧਾਵਾ ਸਾਹਿਬ ਮੇਰੇ ਹਲਕੇ ਦੇ ਅੰਦਰ ਉੱਨੀ ਸੌ ਉਣਾਸੀ ਦੇ ਵਿੱਚ ਦੁੱਗਰੀ ਅਰਬਨ ਸਟੇਟ ਕੱਟਿਆ ਗਿਆ। ਉੱਨੀ ਸੌ ਉਣਾਸੀ ਦੇ ਵਿੱਚ ਸੱਤ ਸੌ ਬਵੰਜਾ ਏਕੜਾਂ ਦੇ ਅੰਦਰ। ਉੱਨੀ ਸੌ ਉਣਾਸੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੇ ਅੱਜ ਦੁੱਗਰੀ ਅਰਬਨ ਸਟੇਟ ਦੇ ਵਾਸੀ ਬੈਠੇ ਆ, ਗੇਦੂ ਸਾਹਿਬ ਖੜੇ ਆ ਪ੍ਰਧਾਨ। ਦੱਸ ਦਿਓ ਜੰਗੀ ਜੀ, ਹੈ ਵੀਹ ਪਰਸੈਂਟ ਖਾਲੀ ਕਿ ਨਹੀਂ ਹੈ ਉੱਥੇ? ਸੱਤ ਸੌ ਬਵੰਜਾ ਏਕੜ ਜ਼ਮੀਨ ਉੱਨੀ ਸੌ ਉਣਾਸੀ ਦੇ ਵਿੱਚ ਕੱਟਿਆ ਜਾਵੇ ਤੇ ਅੱਜ ਵੀ ਵੀਹ ਪਰਸੈਂਟ ਖਾਲੀ ਪਿਆ। ਤੇ ਸਾਹਿਬ ਆ ਗਿਆ, ਕਹਿੰਦਾ ਜੀ ਅਸੀਂ ਪੱਚੀ ਹਜ਼ਾਰ ਏਕੜ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੀ ਜਰਖੇਜ਼ ਉਪਜਾਊ ਧਰਤ ਮਾਂ ਅਸੀਂ ਐਕਵਾਇਰ ਕਰਨੀ ਆ, ਕਦੇ ਨਹੀਂ ਹੋਣ ਦੇਵਾਂਗੇ। ਅਸੀਂ ਸੁਝਾਅ ਦਿੰਦੇ ਹਾਂ, ਅਸੀਂ ਲੁਧਿਆਣੇ ਦੇ ਜੰਮ ਵਾਲੇ ਹਾਂ, ਲੁਧਿਆਣੇ ਦੇ ਗਲੀਆਂ ਮੁਹੱਲਿਆਂ ਦੇ ਵਿੱਚ ਖੇਡ ਕੇ ਵੱਡੇ ਹੋਏ ਆ। ਜੇ ਸਵਾਰਦਾ ਭਗਵੰਤ ਮਾਨ ਤੇ ਤੈਨੂੰ ਸੁਝਾਅ ਦਿੰਦਾ, ਅੱਜ ਇੱਥੇ ਪਾਸਪੋਰਟ ਦਫ਼ਤਰ ਆ ਪ੍ਰੀਤ ਸਿਨੇਮੇ ਦੇ ਨਾਲ, ਇਹਦੇ ਪਿਛਲੇ ਪਾਸੇ ਧੂਰੀ ਲਾਈਨ ਆ, ਇੱਕ ਪਾਸੇ ਫਿਰੋਜ਼ਪੁਰ ਲਾਈਨ ਆ, ਇਸ ਬੈਲਟ ਦੇ ਅੰਦਰ ਜ਼ਮੀਨ ਅਕਵਾਇਰ ਕਰ। ਹਾਰਟ ਆਫ ਸਿਟੀ ਡਾਵਰ ਸਾਹਿਬ ਬੈਠੇ ਐ, ਫੀਲਡ ਗੰਜ ਦੇ ਵਿੱਚ ਅਕਵਾਇਰ ਕਰ ਲੈ। ਉੱਥੇ ਦੇ ਸੈਵਨ ਸਟਾਰ ਸਹੂਲਤਾਂ ਵਾਲੇ ਕੋਈ ਵੀਹ ਵੀਹ ਪੱਚੀ ਪੱਚੀ ਮੰਜ਼ਲੇ ਫਲੈਟ ਬਣਾ ਕੇ ਲੋਕਾਂ ਨੂੰ। ਅਸੀਂ ਆਪਣੀ ਹੋਂਦ ਖਤਮ ਨਹੀਂ ਕਰਾਉਣੀ। ਬੇਸ਼ਕੀਮਤੀ ਜ਼ਮੀਨ ਸ਼ਹਿਰ ਦੇ ਅੰਦਰ, ਬਜਾਏ ਤੁਸੀਂ ਖੇਤਾਂ ਨੂੰ ਤਬਾਹ ਕਰੋ, ਤੁਸੀਂ ਆਸਮਾਨ ਵੱਲ ਨੂੰ ਕਿਉਂ ਨਹੀਂ ਜਾਂਦੇ? ਇੱਥੇ ਜ਼ਮੀਨ ਅਕਵਾਇਰ ਵਾਸਤੇ ਨਹੀਂ, ਸਰਕਾਰ ਦੀ ਨੀਅਤ ਹੋਰ ਹੈ ਦੋਸਤੋ। ਆ ਦੋਸਤੋ ਬਹਿ ਜਾਓ ਯਾਰ, ਬਿੱਲੂ ਹੋਰੀ ਤੁਸੀਂ ਬਹਿ ਜਾਓ ਮੇਰਾ ਵੀਰ ਬਣ ਕੇ। ਓ ਇੰਦਰਜੀਤ ਬਹਿ ਜਾਓ ਥੱਲੇ, ਸਰਬਜੀਤ ਤੂੰ ਬੈਠ ਪਹਿਲਾਂ, ਚੌਧਰੀ ਆ। ਉਹ ਜਗਤਾਰ ਸਮੇਤ ਬੈਠ ਥੱਲੇ ਵੀਰੇ, ਬਹਿ ਜਾਓ ਯਾਰ, ਪਿਛਲੇ ਸਾਰੇ ਐਵੇਂ ਹੀ ਖੜੇ ਆ। ਚੌਹਾਨ ਸਾਹਿਬ ਬਹਿ ਜਾ ਥੱਲੇ, ਇਹ ਮੈਦਾਨ ਬੈਠੋ ਥੱਲੇ। ਓ ਯਾਰ ਬਹਿ ਜਾਓ ਥੱਲੇ, ਬਹਿ ਜਾਓ। ਉਹ ਸੁੱਖੇ ਬਹਿ ਜਾ ਥੱਲੇ, ਬਹਿ ਜਾ ਦੀਪਕ, ਬਹਿ ਜਾ, ਆਰਾਮ ਨਾਲ ਬਹਿ ਜਾ। ਤੇ ਸਰਕਾਰ ਦੀ ਪਾਲਿਸੀ ਕੀ ਹੈ? ਕਹੀਂ ਪੇ ਨਿਗਾਹੇ ਕਹੀਂ ਪੇ ਨਿਸ਼ਾਨਾ। ਸਰਕਾਰ ਦੀ ਪਾਲਿਸੀ ਹੈ, ਸਰਕਾਰ ਦਾ ਖਜ਼ਾਨਾ ਹੋ ਗਿਆ ਸਫਾ ਚੱਟ। ਜਿਹੜਾ ਕਰਜ਼ਾ ਪਿਛਲੇ ਤੇਰਾਂ ਸਾਲਾਂ ਦੇ ਅੰਦਰ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਨੇ ਚੱਕਿਆ ਤੇਰਾਂ ਸਾਲਾਂ ਦੇ ਅੰਦਰ, ਤੇ ਇਸ ਮਨਹੂਸ ਸਰਕਾਰ ਨੇ ਸਿਰਫ ਸਾਢੇ ਤਿੰਨ ਸਾਲ ਦੇ ਵਿੱਚ ਤੇਰਾਂ ਸਾਲਾਂ 'ਚ ਨਾ ਕਰਜ਼ਾ ਚੁੱਕ ਲਿਆ। ਤੇ ਹੁਣ ਰੌਲਾ ਕੀ ਹੈ? ਕਹੀਂ ਪੇ ਨਿਗਾਹੇ, ਕਹੀਂ ਪੇ ਨਿਸ਼ਾਨਾ। ਰੌਲਾ ਹੈਗਾ ਭਾਈ, ਜਿਹੜੇ ਵਾਅਦੇ ਕੀਤੇ ਉਹ ਕਰਜ਼ਾ ਚੁੱਕ ਲਈਏ, ਉਹ ਕਿਸਾਨਾਂ ਦੀਆਂ ਜ਼ਮੀਨਾਂ ਗਿਰਵੀ ਰੱਖ ਦਈਏ ਤੇ ਅਸੀਂ ਉਹ ਵਾਅਦੇ ਪੂਰੇ ਕਰ ਲਈਏ। ਤੇ ਨਿਸ਼ਾਨਾ ਕੀ ਹੈ? ਅੰਡਰ ਦਾ ਟੇਬਲ ਵੱਡੇ ਸਨਅਤੀ ਘਰਾਣਿਆਂ ਕੋਲੋਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਨ ਤੋਂ ਬਾਅਦ ਵੀਹ ਹਜ਼ਾਰ ਕਰੋੜ ਰੁਪਈਆ, ਵੀਹ ਹਜ਼ਾਰ ਕਰੋੜ ਰੁਪਈਆ ਉਹ ਅੰਡਰ ਦਾ ਟੇਬਲ ਲੈਣ ਦੀਆਂ ਸਕੀਮਾਂ ਨੇ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੇ ਨਾਲ ਲੜਾਈ ਲੜੀ ਜਾ ਸਕੇ। ਇੱਟ ਨਾਲ ਇੱਟ ਖੜਕਾ ਦਿਆਂਗੇ। ਵੜਿੰਗ ਸਾਹਿਬ, ਰੰਧਾਵਾ ਸਾਹਿਬ, ਜੇਲ੍ਹਾਂ ਭਰਨ ਦੀ ਲੋੜ ਪਈ, ਸਭ ਤੋਂ ਪਹਿਲਾਂ ਜਥਾ ਸਿਮਰ ਬੈਂਸ ਦੀ ਅਗਵਾਈ ਦੇ ਵਿੱਚ ਭੇਜਿਓ। ਮਰ ਮਿਟਾਂਗੇ, ਮਰ ਮਿਟਾਂਗੇ, ਜੇਲ੍ਹਾਂ ਭਰ ਦਿਆਂਗੇ, ਪਰ ਅਸੀਂ ਆਪਣੀ ਧਰਤ ਮਾਂ ਨੂੰ ਅਕਵਾਇਰ ਨਹੀਂ ਹੋਣ ਦੇਵਾਂਗੇ। ਸੋ ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਸਾਡੀ ਹਾਈ ਕਮਾਂਡ ਜੋ ਆਦੇਸ਼ ਦੇਗੀ, ਇਹ ਸਾਰੇ ਜੁਝਾਰੂ ਕਾਂਗਰਸ ਦੇ ਉਸ ਆਦੇਸ਼ ਦੇ ਉੱਤੇ ਪਹਿਰਾ ਦੇਣਗੇ। ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇੱਥੇ ਬਹਿ ਜਾਓ। ਬੈਂਸ ਸਾਹਿਬ ਦਾ ਯਾਰ ਇਹ ਘੱਟ ਬਈ ਬੈਠੋ, ਪਹਿਲਾਂ ਬੈਠੋ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ ਮੇਰਾ ਵੀਰ, ਬਹਿ ਜਾਓ ਇਹਨਾਂ ਕੋਲ। ਸੋ ਨਾਰੇ ਲਾਈਏ, ਪੰਜਾਬ ਸਰਕਾਰ ਸਾਡੀ ਜ਼ਮੀਨ, ਸਾਡੀ ਜ਼ਮੀਨ।
ਬਾਈ ਜੀ, ਉਹ ਬਾਈ ਜੀ, ਬਾਈ ਜੀ ਕੀ ਵੇਖਣ ਆਏ ਹੋ? ਬਾਬਾ ਜੀ ਐ ਨਾ ਕਰੋ, ਬੈਠੋ ਬਾਬਾ ਜੀ, ਫਿਰ ਅੱਗੇ ਨਾ ਖੜੋ ਬਾਬਾ ਜੀ। ਉਹ ਬੀਬੀਓ, ਬੀਬੀ ਜੀ ਬਹਿਣਾ ਕਿ ਨਹੀਂ ਬਹਿਣਾ? ਬਹਿਣਾ ਤਾਂ ਬੈਠੋ। ਹੈਲੋ ਬਾਈ ਜੀ, ਮੇਰਾ ਧਰਨਾ ਆ। ਬੀਬੀ ਤੂੰ ਉਦੋਂ ਦੀ ਨਹੀਂ ਬੈਠੀ ਐਡੀ। ਬਾਬਾ ਜੀ ਬਾਅਦ ਚ, ਬਾਬਾ ਜੀ, ਬਾਬਾ ਜੀ ਬਾਅਦ ਚ, ਫਿਰ ਪਿੱਛੇ ਖੜੋ, ਅੱਗੇ ਨਾ ਖੜੋ, ਪਿੱਛੇ। ਬਾਈ ਜੀ ਬਹਿਣਾ ਕਿ ਨਹੀਂ ਬਹਿਣਾ? ਆ ਪੁਲਿਸ ਵਾਲੇ ਮਗਰ ਚੱਲੋ, ਜਿਹਦੇ ਨਾਲ ਵੀ ਗੰਨ ਆਉਂਦੇ, ਪਿੱਛੇ ਚੱਲੋ ਬਾਈ, ਬੈਠੋ ਬਾਈ।
ਪ੍ਰਧਾਨ ਜੀ, ਪ੍ਰਧਾਨ ਜੀ ਇੱਧਰ ਆ ਜਾਓ,
ਬਥਲਾ ਜੀ ਬਹਿ ਜਾਓ, ਇੱਕ ਤਾਂ ਲੇਟ ਹੋਣੇ ਹੋ, ਇੱਕ ਅੱਗੇ ਹੋਣੇ ਹੋ। ਗੁੱਡੂ ਬਹਿ ਜਾ ਬਾਈ, ਤੇਰੇ ਤੋਂ ਬੈਠਾ ਨਹੀਂ ਯਾਰ।
ਪ੍ਰਧਾਨ ਜੀ, ਪ੍ਰਧਾਨ ਜੀ ਇੱਧਰ ਆ ਜਾਓ, ਕਿਉਂਕਿ ਨਾ ਫਿਰ ਡਿਸਟਰਬ ਹੁੰਦਾ।
ਸਰ ਬਾਈ ਬੈਠ, ਬਾਈ ਜੀ ਬਹਿ ਜਾ।
ਬਈ ਇੱਕ ਟੈਂਟ ਵਾਲਿਆਂ ਨੂੰ ਬੇਨਤੀ ਹੈ, ਆ ਜਿਹੜੇ ਸਾਊਂਡ ਵਾਲੇ ਨੇ, ਆ ਜਿਹੜੇ ਕੱਪੜੇ ਪਾਏ ਨੇ, ਥੋੜੇ ਜਿਹੇ ਚੱਕ ਲਓ ਯਾਰ, ਆਵਾਜ਼ ਨਹੀਂ ਆਉਂਦੀ,
ਆ ਚਾਰ ਬੀਬੀਆਂ ਅੱਧੇ ਘੰਟੇ ਦੀਆਂ ਖੜੀਆਂ, ਨਾ ਬਹਿੰਦੀਆਂ ਨਾ ਸੁਣਦੀਆਂ।
ਪ੍ਰੋਪਰ ਆਵਾਜ਼ ਨਹੀਂ ਆਉਂਦੀ। ਮੇਰੀ ਸਾਊਂਡ ਵਾਲਿਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਸਾਊਂਡ ਠੀਕ ਕਰੋ।
ਲਓ, ਹੁਣ ਮੈਂ ਬੇਨਤੀ ਕਰਦਾ
ਚੌਂਕੜੀ ਮਾਰੋ, ਚੌਂਕੜੀ ਮਾਰੋ, ਚੌਂਕੜੀ ਮਾਰੋ,
ਸਾਡੇ ਸਰਦਾਰ ਕੁਲਦੀਪ ਸਿੰਘ ਜੀ ਬੈਂਸ ਸਾਹਿਬ ਨੂੰ ਕਿ ਉਹ ਆਪਣੀ ਗੱਲ ਵੀ ਰੱਖਣ ਔਰ ਜੋ ਕਿਸਾਨਾਂ ਦੇ ਨਾਲ ਕਾਂਗਰਸ ਪਾਰਟੀ ਦੀ ਵਚਨਬੱਧਤਾ ਉਹਨੂੰ ਵੀ ਦਰਸਾਉਣ।
ਚੌਂਕੜੀ ਮਾਰੋ। ਬਹਿ ਜਾਓ ਯਾਰ।
ਬਹੁਤ ਬਹੁਤ ਧੰਨਵਾਦ। ਡਾਕਟਰ ਅਮਰ ਸਿੰਘ ਜੀ ਸਾਡੇ ਮੈਂਬਰ ਪਾਰਲੀਮੈਂਟ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਵੈਦ ਸਾਹਿਬ।
ਬਹੁਤ ਹੀ ਸਤਿਕਾਰਯੋਗ ਆ ਬਾਈ ਜੀ, ਆ ਬੈਠੋ ਪਲੀਜ਼ ਯਾਰ, ਬਹਿ ਜਾਓ।
ਅਮਰ ਸਿੰਘ ਜੀ, ਅਮਰ ਸਿੰਘ ਜੀ ਅੱਗੇ ਜਾਓ, ਇਹ ਮੀਡੀਆ ਚੈਨਲ ਵਾਲੇ ਨਹੀਂ ਛੱਡਦੇ ਬਈ, ਅੱਗੇ ਜਾਓ ਤੁਸੀਂ।
ਰਾਜਾ ਸਾਹਿਬ ਤੁਹਾਨੂੰ ਕਿੰਨੀ ਵਾਰੀ ਰਿਕੁਐਸਟ ਕਰਕੇ ਹਟੇ ਆ। ਬੈਠੋ ਸਾਰੇ ਜਣੇ, ਬੈਠੋ ਸਾਰੇ ਜਣੇ ਮੇਰੇ ਵੀਰ।
ਬਾਬਾ ਜੀ ਜਾਂ ਤਾਂ ਬਹਿ ਜਾ ਬਈ ਜਾਂ ਪਿੱਛੇ ਹੋ ਜਾਓ। ਬਾਈ ਗੁੱਸਾ ਨਾ ਕਰਿਓ ਜੇ ਮੈਂ ਕਿਸੇ ਨੂੰ, ਕਿਉਂਕਿ ਪ੍ਰੀਤਮ ਸਿੰਘ ਕੋਟ ਭਾਈ ਸਾਹਿਬ ਥੱਲੇ ਬੈਠੋ, ਥੱਲੇ ਬੈਠੋ ਪਲੀਜ਼। ਆ ਚਾਰ ਬੰਦੇ ਤੁਹਾਡੇ ਨਾਲ ਖੜੇ ਮੇਰੇ ਲਈ ਬਾਓ ਯਾਰ।
ਅੱਜ
ਉਹਦੇ ਵੀਰ ਤੁਸੀਂ ਅੱਗੇ ਕੀ ਲੈਣ ਜਾਂਦੇ ਹੋ ਯਾਰ? Very sad Bhatti Sahib, very sad.
ਬਹੁਤ ਹੀ ਸਤਿਕਾਰਯੋਗ ਸਾਡੇ
ਹੈਪੀ ਤੇਰੇ ਤੋਂ ਬੈਠਾ ਨਹੀਂ ਜਾਂਦਾ।
ਕਾਂਗਰਸ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ।
ਬੀਬੀ ਜੀ ਪਲੀਜ਼, ਪਲੀਜ਼ ਬੀਬੀ ਜੀ, ਜਦੋਂ ਦੇ ਤੁਸੀਂ ਆਏ ਹੋ ਹੱਥ ਜੋੜ ਕੇ ਬੇਨਤੀ ਹੈ, ਖੜੇ ਹੋ ਪਲੀਜ਼, ਬੈਠੋ ਬੀਬੀ ਜੀ। ਮੈਨੂੰ ਫਿਰ ਕਹਿ ਦਿੰਦੇ ਪ੍ਰਧਾਨ ਗੁੱਸਾ ਕਰਦਾ ਹੈ। ਪ੍ਰਧਾਨ ਗੁੱਸਾ ਨਾ ਕਰੇ, ਵਿਚਾਲੇ ਤਿੰਨ ਜਣੇ ਐਵੇਂ ਖੜੇ ਹੋ ਜਾਂਦੇ ਹੋ। ਪਲੀਜ਼ ਭੈਣ ਬਣ ਕੇ ਬੈਠੋ, ਨਹੀਂ ਫਿਰ ਪਿੱਛੇ ਆ ਜਾਓ ਭੈਣ ਜੀ,
ਹਰਪ੍ਰੀਤਾ ਬਿਠਾਓ ਇਹਨਾਂ ਨੂੰ। ਹਰਪ੍ਰੀਤ ਜੀ, ਉਹ ਇੱਕ ਮਿੰਟ ਰਾਜਾ।
ਭੈਣ ਜੀ ਨੂੰ ਪਿੱਛੇ ਕੁਰਸੀ ਦੇ ਦਿਓ। ਆ ਬਈ ਪਿੱਛੇ ਹੋ ਜਾਓ ਕੈਮਰੇ ਵਾਲੇ। ਲਓ ਜੀ, ਬੋਲਣ ਵਾਲੇ ਬੁਲਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਦਾ ਦੋ ਦੋ ਤਿੰਨ ਤਿੰਨ ਮਿੰਟ ਚ ਭਾਸ਼ਣ ਖਤਮ ਕਰਨ। ਫਿਰ ਰੰਧਾਵਾ ਸਾਹਿਬ ਤੇ ਅਮਰ ਸਿੰਘ ਜੀ ਬੈਂਸ ਭਰਾ ਤੇ ਗੁਰਕੀਰਤ ਜੀ ਤੁਸੀਂ ਦੇਖ ਲਓ।
ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ former deputy chief minister Punjab ਰਹੇ ਨੇ, ਏ ਆਈ ਸੀ ਸੀ ਦੇ ਜਨਰਲ ਸੈਕਟਰੀ ਨੇ ਤੇ ਰਾਜਸਥਾਨ ਦੇ ਪ੍ਰਭਾਰੀ ਨੇ।
ਇਹਨੂੰ ਬੁਲਾਈ।
ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਵਿੱਚ ਵੀ ਸਾਡੇ ਨੇ, ਸਾਡੇ ਵਿੱਚ ਨੇ। ਮੁਹੰਮਦ ਸਦੀਕ ਜੀ ਵੀ ਆਏ ਨੇ। ਬਾਕੀ ਸਾਰੀ ਲੀਡਰਸ਼ਿਪ ਜਿਹੜੀ ਵੀ ਇੱਥੇ ਮੌਜੂਦ ਹੈ। ਮਿੱਤਰੋ, ਦੋ ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਤਿੰਨ ਚਾਰ ਨਾਰੇ ਲਾਉਣੇ ਆ, ਸਾਰਿਆਂ ਨੇ ਗੱਜ ਕੇ ਜਵਾਬ ਦੇਣਾ। ਸਾਡੀ ਜ਼ਮੀਨ ਨਾ ਯਾਰ, ਤੁਸੀਂ ਤਾਂ ਠੰਡੇ ਜਿਹੇ ਹੋ ਕੇ ਬੈਠ ਗਏ। ਸਾਡੀ ਜ਼ਮੀਨ, ਸਾਡੀ ਜ਼ਮੀਨ। ਦੋ ਤਿੰਨ ਗੱਲਾਂ ਤੁਹਾਡੇ ਧਿਆਨ ਚ ਲਿਆਉਣੀਆਂ।
ਸਾਡੀ ਜ਼ਮੀਨ, ਸਾਡੀ ਜ਼ਮੀਨ, ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ। ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜੋ ਆਮ ਆਦਮੀ ਪਾਰਟੀ ਨੇ ਇੱਥੇ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਹੈ। ਬਹੁਤ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਪਤਾ ਹੈ, ਲੇਕਿਨ ਬਹੁਤ ਸਾਰਿਆਂ ਨੂੰ ਨਹੀਂ ਪਤਾ। ਤੇਈ ਹਜ਼ਾਰ ਏਕੜ ਅਖੇ ਲੈਂਡ ਪੂਲਿੰਗ ਦੇ ਵਿੱਚ ਲੈਣੀ ਹੈ ਤੇ ਇਹਨਾਂ ਦੀ ਸਰਕਾਰ ਨੂੰ ਸਵਾ ਸਾਲ ਰਹਿ ਗਿਆ। ਇੱਕ ਏਕੜ ਨੂੰ ਡਿਵੈਲਪ ਕਰਨ ਵਾਸਤੇ ਇੱਕ ਕਰੋੜ ਰੁਪਈਆ ਲੱਗਦਾ ਹੈ, ਜਿਹਦੇ 'ਚ ਸੜਕਾਂ ਬਣਨੀਆਂ, ਸੀਵਰ ਪੈਣਾ, ਲਾਈਟਿੰਗ ਲੱਗਣੀ ਹੈ ਤੇ ਏਰੀਆ ਡਿਵੈਲਪ ਹੋਣਾ। ਤੇਈ ਹਜ਼ਾਰ ਕਰੋੜ ਰੁਪਈਆ। ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਸਵਾਲ ਆ ਵੀ ਤੁਹਾਡੇ ਕੋਲ ਹੈਗਾ। ਜਿੰਨੀ ਦੇਰ ਤੱਕ ਇਹ ਕਲੋਨੀਆਂ ਡਿਵੈਲਪ ਨਹੀਂ ਹੁੰਦੀਆਂ, ਕੀ ਉਨੀ ਦੇਰ ਤੱਕ ਕਿਸਾਨ ਨੂੰ ਇਹ ਪੈਸੇ ਦੇਣਗੇ? ਬਾਈ ਜੀ ਤੱਕ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਵੀ ਸਾਡੇ ਵਿੱਚ ਮੌਜੂਦ ਹੋਏ।
ਭਾਸ਼ਣ ਦਿਓ ਕੁਲਦੀਪ ਬਾਈ, ਜ਼ਿਆਦਾ ਭਾਸ਼ਣ ਦਿਓ ਜਾਂ ਫਿਰ ਲੀਡਰਾਂ ਦੇ ਨਾਂ ਲੈ ਲਓ ਵਿੱਚੇ।
ਤੇਈ ਹਜ਼ਾਰ ਏਕੜ ਵਾਸਤੇ ਇਹਨਾਂ ਦੇ ਕੋਲੇ ਕੋਈ ਪੈਸਾ ਨਹੀਂ। ਇੱਕ ਏਕੜ ਨੂੰ ਡਿਵੈਲਪ ਕਰਨ ਵਾਸਤੇ ਡੇਢ ਤੋਂ ਦੋ ਸਾਲ ਲੱਗਦੇ ਆ। ਹੁਣ ਅੰਦਾਜ਼ਾ ਲਾ ਲਓ ਕਿ ਕੀ ਇਹ ਜਿਹੜੀ ਪਾਲਿਸੀ ਹੈ ਸਾਡੇ ਕਿਸਾਨਾਂ ਦੇ ਹੱਕ 'ਚ ਹੈ? ਬਿਲਕੁਲ ਸਾਡੇ ਕਿਸਾਨਾਂ ਦੇ ਹੱਕ 'ਚ ਨਹੀਂ। ਜਿਹੜੇ ਇਹਨਾਂ ਨੇ ਲੈਂਡ ਪੂਲਿੰਗ ਦੇ ਵਿੱਚ ਪਲਾਟ ਦੇਣੇ ਆ ਜਾਂ ਕਮਰਸ਼ੀਅਲ ਬੂਥ ਦੇਣੇ ਆ, ਉਹ ਦੇਣੇ ਆ ਪਿਛਲੇ ਪਾਸੇ, ਜਿਨ੍ਹਾਂ ਦੀ ਵੈਲਿਊ ਕੋਈ ਨਹੀਂ। ਮੂਹਰਲੇ ਪਾਸੇ ਗਲਾਡਾ ਨੇ ਜਿੱਥੇ ਜ਼ਿਆਦਾ ਪ੍ਰੋਫਿਟ ਹੈ ਉਹ ਰੱਖ ਲੈਣੇ ਆ। ਸੋ ਇਹ ਜਿਹੜਾ ਮਸਲਾ ਚੱਲ ਰਿਹਾ, ਇਹ ਪੰਜਾਬ ਸਰਕਾਰ ਨੇ ਆਪਣੇ ਹਿੱਤਾਂ ਵਾਸਤੇ ਬਣਾਇਆ, ਨਾ ਪੰਜਾਬੀਆਂ ਵਾਸਤੇ ਠੀਕ ਹੈ, ਨਾ ਕਿਸਾਨਾਂ ਵਾਸਤੇ ਠੀਕ ਹੈ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਹੈ, ਇਹਦਾ ਅਸੀਂ ਅੱਜ ਹੀ ਨਹੀਂ ਵਿਰੋਧ ਕਰਨਾ, ਲਗਾਤਾਰ ਇਹਦਾ ਵਿਰੋਧ ਕਰਨਾ ਹੈ ਜਦੋਂ ਤੱਕ ਪੰਜਾਬ ਸਰਕਾਰ ਇਹ ਪਾਲਿਸੀ ਵਾਪਸ ਨਹੀਂ ਲੈ ਲੈਂਦੀ। ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਇੱਕ ਇੱਕ ਤਾਂ ਰਾਜ ਬਖਸ਼ ਤੇ ਇੱਕ ਰਾਜ ਬਖਸ਼ ਤੇ ਮਗਰ ਮੁੰਡਾ ਖੜਾ ਹੈ। ਤੁਸੀਂ ਕਿਉਂ ਨਹੀਂ ਬਾਈ ਬਹਿੰਦੇ? ਕੀ ਗੱਲ ਹੈ, ਕਿਉਂ ਨਹੀਂ ਬਹਿੰਦੇ ਬਾਈ?
ਬਹਿ ਜਾਓ ਬਾਈ, ਬਹਿ ਜਾਓ ਯਾਰ।
ਜਿਹੜਾ ਚੇਅਰਮੈਨ ਹੈ, ਚਲੋ ਉਹਨਾਂ ਦੇ ਤਾਂ ਗੋਡੇ ਦੀ ਪ੍ਰੋਬਲਮ ਹੈ ਰੰਧਾਵਾ ਸਾਹਿਬ ਦੀ।
ਬਹਿ ਜਾਓ।
ਤੁਸੀਂ ਕਿਉਂ ਨਹੀਂ ਬਹਿੰਦੇ ਬਾਈ? ਜਿਹੜਾ ਲੀਡਰ ਆਉਂਦਾ ਮਗਰ ਖੜਾ ਤੇ ਹੋ ਜਾਂਦਾ, ਕੀ ਗੱਲ ਬਾਈ?
ਬਹਿ ਜਾਓ।
ਅਮਰ ਸਿੰਘ ਜੀ ਬਜ਼ੁਰਗ ਹੈ।
ਬਹਿ ਜਾਓ, ਬਹਿ ਜਾਓ, ਦਾਖਾ ਹੀ ਬੈਠ ਬਹਿਣਾ ਪੈਣਾ।
ਬ- ਬਾਈ ਬੈਠੋ ਯਾਰ।
ਕਿਹੜੀ ਜੀ, ਬਹਿ ਜਾਓ।
ਪਲੀਜ਼ ਬੈਠੋ ਬਾਈ। ਗੁਰਕੀਰਤ ਜੀ ਤੋਂ ਬਿਨਾ ਹਰ ਬੰਦਾ ਥੱਲੇ ਬੈਠੇ ਬਾਈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਧੱਕੇਸ਼ਾਹੀ।
ਧੱਕੇਸ਼ਾਹੀ।
ਇੱਕ ਮਿੰਟ, ਆ ਜਿਹੜੇ ਮੁੰਡੇ ਖੜੇ ਆ ਬਾਈ, ਉਹ ਲੀਡਰਾਂ ਨੇ ਬੋਲਣਾ, ਥੱਲੇ ਕਿਉਂ ਨਹੀਂ ਬਹਿੰਦੇ ਆਪਾਂ? ਮੈਂ ਤੁਹਾਡੇ ਨਾਲ ਥੱਲੇ ਬੈਠਾ ਯਾਰ, ਤੁਸੀਂ ਮਾੜਾ ਮੋਟਾ ਮੇਰੀ ਲਿਹਾਜ਼ ਹੀ ਕਰ ਲਓ।
ਬਾਈ ਜੀ ਅੱਗੇ ਗੁਰਦੀਪ ਸਿੰਘ ਅੱਗੇ ਆਓ ਬਾਈ।
ਇੱਕ ਬਾਈ ਆ ਜਿਹੜੇ ਵਿਚਾਲੇ ਖੜੇ ਬਾਈ, ਕਿਸੇ ਨੇ ਬਾਈਟ ਨਹੀਂ ਦੇਣੀ ਖੜਾ ਹੋ ਕੇ।
ਇਹ ਲਸੂਲੜਾ ਸਾਹਿਬ ਅੱਗੇ ਆ ਕੇ ਬੈਠੋ। ਗੋਲਡੀ ਜੀ ਆ ਜਾਓ, ਗੋਲਡੀ ਜੀ ਬੈਠੋ ਅੱਗੇ ਆ ਕੇ। ਬਹਿ ਜਾਓ ਯਾਰ, ਬਹਿ ਜਾਓ ਪਲੀਜ਼, ਬਹਿ ਜਾਓ ਮੇਰਾ, ਬਹਿ ਜਾਓ।
ਖੰਗੂੜਾ ਸਾਹਿਬ, ਜੱਗਾ ਜੀ ਨੂੰ ਬਣਾ ਦਿਓ ਇੱਕ ਵਾਰੀ, ਇਹਨਾਂ ਦਾ ਏਰੀਆ।
ਮੈਂ ਇੱਕ ਮਿੰਟ ਸਾਰਿਆਂ ਨੂੰ ਬੁਲਾਉਣਾ ਜੀ। ਸੋ ਮੈਂ ਹੁਣ
ਪਿਛਲੇ ਬੰਦੇ ਜਿਹੜੇ ਰੰਧਾਵਾ ਸਾਹਿਬ ਦੇ ਪਿੱਛੇ ਖੜੇ ਆ, ਕਿਰਪਾ ਕਰਕੇ ਬਹਿ ਜਾਓ ਬਾਈ। ਜੇ ਨਾ ਬੈਠੋਗੇ ਫਿਰ ਮੈਂ ਐਂ ਹੀ ਬੋਲੀ ਜਾਊਂਗਾ।
ਅਗਲੇ ਬੁਲਾਰੇ ਨੂੰ ਬੁਲਾਉਣ ਲੱਗਿਆ,
ਧਰੂਵ ਥੱਲੇ ਬੈਠ।
ਸਾਡੇ ਖੰਨੇ ਦੇ ਜ਼ਿਲ੍ਹਾ ਦੇ ਪ੍ਰਧਾਨ, ਸਾਬਕਾ ਐਮਐਲਏ, ਜਿਨ੍ਹਾਂ ਨੇ ਕੱਲ ਬਹੁਤ ਹੀ ਵਿਸ਼ਾਲ ਤੇ ਵੱਡੀ ਕਾਨਫਰੰਸ ਕਾਂਗਰਸ ਪਾਰਟੀ ਦੀ ਸੰਵਿਧਾਨ ਬਚਾਓ ਰੈਲੀ ਕੀਤੀ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਦੋ ਮਿੰਟ ਵਿੱਚ ਗੱਲ ਰੱਖਣ।
ਬਹੁਤ ਹੀ ਸਤਿਕਾਰਯੋਗ
ਲੱਖੇ ਦੇ
ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਵਿਸ਼ਾਲ ਧਰਨਾ ਲੱਗਿਆ, ਉਸ ਦੇ ਵਿੱਚ ਸਾਰੇ ਸਾਡੇ ਸਾਥੀ ਜਿਹੜੇ ਆਏ ਨੇ ਸਾਡੀ ਮਾਂ ਜ਼ਮੀਨ ਨੂੰ ਬਚਾਉਣ ਲਈ। ਮੈਂ ਸਾਰੇ ਲੀਡਰਾਂ ਤੋਂ ਮਾਫੀ ਮੰਗਦਾ, ਨਾਂ ਨਹੀਂ ਲਿਆ ਜਾਊ, ਸਮਾਂ ਦੋ ਮਿੰਟ ਦਾ, ਕਿਉਂਕਿ ਜਿਹੜੀ ਸਾਡੀ ਜ਼ਮੀਨ ਆ, ਸਾਡੀ ਮਾਂ, ਸਾਡੀ ਮਾਂ ਨੇ ਸਾਨੂੰ ਜਨਮ ਦਿੱਤਾ ਤੇ ਸਾਡੀ ਮਾਂ ਸਾਨੂੰ ਖਾਣ ਨੂੰ ਦਿੰਦੀ ਆ। ਜੇ ਸਾਡਾ ਖਾਨਦਾਨ ਹੀ ਖਤਮ ਕਰਨਾ ਤਾਂ ਅਸੀਂ ਸਾਡਾ ਜ਼ਿੰਦਗੀ ਦਾ ਜਿਉਣ ਦਾ ਕੋਈ ਮਕਸਦ ਨਹੀਂ। ਜੇ ਸਾਡੇ ਜਿਉਂਦੇ ਜੀ ਸਾਡੀਆਂ ਜ਼ਮੀਨਾਂ ਸਾਤੋਂ ਖੋਹਣੀਆਂ ਨੇ ਤਾਂ ਸਾਡਾ ਜ਼ਿੰਦਗੀ ਤੇ ਆਉਣ ਦਾ ਕੋਈ ਫਾਇਦਾ ਨਹੀਂ। ਦੁਨੀਆ ਤੇ ਆ ਕੇ ਇੱਕ ਵਾਰ ਹੀ ਜਿਉਣਾ, ਇੱਕ ਵਾਰ ਹੀ ਮਰਨਾ। ਜੇ ਅਸੀਂ ਸਾਰੇ ਚਾਹੁੰਦੇ ਆ, ਜੇ ਅਸੀਂ ਅੱਜ ਪ੍ਰਣ ਕਰਕੇ ਜਾਈਏ ਸਾਰੇ ਸਾਥੀ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਦੇਸ਼ ਦੀ ਸਰਕਾਰ ਹੋਵੇ, ਚਾਹੇ ਕੋਈ ਸਰਕਾਰ ਹੋਵੇ, ਅਸੀਂ ਉਹਨਾਂ ਨਾਲ ਮੱਥਾ ਲਾ ਕੇ ਆਪਣੀ ਜ਼ਮੀਨ ਦੀ ਰਾਖੀ ਕਰਾਂਗੇ ਤੇ ਆਪਣੇ ਮਾਂ ਪਿਓ ਨੂੰ ਬਚਾ ਕੇ ਰੱਖਾਂਗੇ। ਸੋ ਸਾਥੀਓ, ਜਿਹੜਾ ਉਪਰਾਲਾ ਅਮਰਿੰਦਰ ਸਿੰਘ ਰਾਜਾ ਵੜਿੰਗ ਪੂਰੇ ਪੰਜਾਬ ਅੰਦਰ ਸੰਵਿਧਾਨ ਬਚਾਓ ਰੈਲੀਆਂ ਦੇ ਰਾਹੀਂ ਕਰ ਰਹੇ ਨੇ ਤੇ ਆ ਜ਼ਮੀਨ ਬਚਾਉਣ ਲਈ ਸਾਡੀ ਮਾਂ ਦੀ ਰਾਖੀ ਕਰਨ ਲਈ ਕਰ ਰਹੇ ਨੇ, ਅੱਜ ਸਾਰੇ ਸਾਥੀ ਉਹਨਾਂ ਦੀ ਅਗਵਾਈ ਵਿੱਚ ਇਹ ਪ੍ਰਣ ਕਰਕੇ ਜਾਈਏ ਕਿ ਅਸੀਂ ਰਹੀਏ ਨਾ ਰਹੀਏ, ਆਪਣੀ ਜ਼ਮੀਨ ਨਹੀਂ ਜਾਣ ਦੇਣੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਗਾ, ਜੱਗਾ ਗੁਰਕੀਰਤ ਜੀ, ਗੁਰਕੀਰਤ ਜੀ, ਜੱਗਾ ਜੀ ਨੂੰ ਬੁਲਾ ਦਿਓ।
ਪੰਜਾਬ ਸਰਕਾਰ ਸਾਡੀ ਜ਼ਮੀਨ, ਧੱਕੇਸ਼ਾਹੀ, ਧੱਕੇਸ਼ਾਹੀ। ਸੋ ਹੁਣ ਮੈਂ ਸਰਦਾਰ ਜਗਤਾਰ ਸਿੰਘ ਜੀ ਜੱਗਾ, ਸਾਬਕਾ ਐਮਐਲਏ ਜਗਰਾਉਂ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਗੱਲ ਰੱਖਣ।
ਗੁਰਕੀਰਤ ਨਾਲ ਗੱਲ ਕਰਾ ਦਿਓ।
ਅੱਜ ਜਿਹੜਾ ਸਾਡੀ ਜਿਹੜਾ ਅੱਜ ਮਾਂ ਨੂੰ ਬਚਾਉਣ ਦੀ ਖਾਤਰ, ਜ਼ਮੀਨ ਨੂੰ ਬਚਾਉਣ ਦੀ ਖਾਤਰ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਵਿਸ਼ਾਲ ਧਰਨਾ ਲੁਧਿਆਣੇ ਦੇ ਵਿੱਚ ਦਿੱਤਾ ਜਾ ਰਿਹਾ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੀ ਫਤਿਹ ਬੁਲਾਉਣਾ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਜਿਹੜੀ ਜਿਹੜਾ ਕਹਿਰ ਸਾਡੇ ਲੁਧਿਆਣੇ ਤੇ ਆਇਆ, ਇਹਦੇ ਵਿੱਚ ਹਲਕਾ ਜਗਰਾਉਂ ਦੇ ਵੀ ਪੰਜ ਸੌ ਗਿਆਰਾਂ ਏਕੜ ਆ ਰਿਹਾ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਇੱਕ ਗੱਲ ਜ਼ਰੂਰ ਕਹਿਣਾ ਕਿ ਜਿਹੜੇ ਇਹ ਰਾਹੂ ਤੇ ਕੇਤੂ ਭਗਵੰਤ ਮਾਨ ਤੇ ਕੇਜਰੀਵਾਲ ਪੰਜਾਬ ਨੂੰ ਲੁੱਟਣ ਆਏ ਆ, ਅਸੀਂ ਲੁੱਟਣ ਨਹੀਂ ਦੇਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜਾਵੇ। ਦੂਜੀ ਗੱਲ, ਜਿਹੜੀ ਇਹ ਜ਼ਮੀਨ ਲੈਣ ਦੀ ਗੱਲ ਕਰਦੇ ਆ, ਅਸੀਂ ਇੱਕ ਮਰਲਾ ਮਰਲਾ ਦਾ ਕੀ ਇੱਕ ਇੰਚ ਵੀ ਜਗ੍ਹਾ ਪੰਜਾਬ ਸਰਕਾਰ ਨੂੰ ਅਸੀਂ ਨਹੀਂ ਦੇਵਾਂਗੇ। ਧਰ ਪਹਿਲਾਂ ਜਗਰਾਉਂ ਦੇ ਵਿੱਚ ਕਿਸਾਨਾਂ ਨੇ ਸੱਤ ਤਰੀਕ ਨੂੰ ਲਾਇਆ ਸੀ, ਉਹਦੇ ਵਿੱਚ ਵੀ ਰਾਜਾ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ ਜਗਰਾਉਂ ਤੋਂ ਬਹੁਮਤ ਲੈ ਕੇ ਉੱਥੇ ਗਏ ਆ ਤੇ ਤਕਰੀਬਨ ਉੱਥੇ ਹੀ ਮਤੇ ਪਾਸ ਹੋਏ ਆ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਜਿੰਦੇ ਵੀ।